ਪਰਮਾਤਮਾ, ਅੱਜ ਮੈਨੂੰ ਬੜੀ ਪੈਸਿਆਂ ਦੀ ਲੋੜ ਹੈਗੀ ਆ। ਮੈਂ ਆਪਣੇ ਬੱਚਿਆਂ ਦੀ ਫੀਸ ਤਾਰਨੀ, ਕੱਲ੍ਹ ਲਾਸਟ ਡੇਟ। ਜੇ ਫੀਸ ਨਾ ਨਾ ਤਾਰੀ ਤੇ ਉਹਨਾਂ ਨੂੰ ਨਾ ਪੇਪਰ 'ਚ ਬੈਠਣ ਨਹੀਂ ਦਿੱਤਾ ਜਾਊਗਾ। ਤੇ ਮੈਂ ਨਾ ਅੱਜ ਸੂਟ ਵੇਚਣ ਚੱਲੀ ਹਾਂ, ਕੱਲ੍ਹ ਲਾਸਟ ਦਿਨ ਹੈਗਾ ਬੱਚਿਆਂ ਦੀ ਫੀਸ ਦਾ। ਤੇ ਪਰਮਾਤਮਾ ਅੱਜ ਮਿਹਰ ਕਰ ਦੀਂ। ਪੁੱਛਦੀ ਹਾਂ ਕਿਸੇ ਨੂੰ ਸੂਟ।
ਹਾਂਜੀ।
ਹਾਂਜੀ। ਮੈਂ ਕਿਹਾ ਮੈਂ ਨਾ ਪਹਿਲੀ ਵਾਰੀ ਆਈ ਹਾਂ ਪਿੰਡ ਵਿੱਚ।
ਹਾਂਜੀ।
ਤੇ ਮੈਂ ਨਾ ਸੂਟ ਵੇਚਦੀ ਹਾਂ, ਤੇ ਇੱਥੇ ਸੂਟ ਵਿਕ ਜਾਣਗੇ ਗਲੀ ਮੁਹੱਲੇ 'ਚ?
ਹਾਂਜੀ।
ਮੈਂ ਕਦੀ ਆਈ ਨਹੀਂ, ਮੈਂ ਕਿਹਾ ਫਿਰ ਐਵੇਂ ਚੱਕਰ ਹੀ ਨਾ ਮੇਰਾ ਲੱਗੇ।
ਉਹ ਵੇਖੋ ਗਾਹਕ।
ਹੈਗੇ ਚੰਗੇ ਘਰਾਂ ਦੇ ਲੋਕੀ ਰਹਿੰਦੇ ਇੱਥੇ?
ਆਜੋ।
ਵਿਕ ਜਾਣਗੇ ਨਾ?
ਹਾਂਜੀ।
ਚਲੋ ਠੀਕ ਹੈ, ਮਿਹਰਬਾਨੀ ਤੁਹਾਡੀ।
ਮਿਹਰਬਾਨੀ।
ਸੂਟ ਲੈ ਲਓ ਸੂਟ, ਡਿਜ਼ਾਈਨਰ ਸੂਟ, ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਸੂਟ, ਕਢਾਈ ਵਾਲੇ ਸੂਟ, ਹੱਥ ਦੀ ਕਢਾਈ ਵਾਲੇ ਸੂਟ, ਪ੍ਰਿੰਟ ਸੂਟ। ਆ ਜਾਓ ਸਾਰੇ ਮੁਹੱਲੇ ਵਾਲੇ, ਸੂਟ ਲੈ ਲਓ ਸੂਟ, ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਸੂਟ, ਘਰ ਬੈਠੇ ਬਿਨਾਂ ਪੈਟਰੋਲ ਖਰਚੇ ਖਰੀਦੋ ਸੂਟ, ਆਟੋ ਦਾ ਖਰਚਾ ਬਚਾਓ, ਖਰੀਦੋ ਸੂਟ, ਲੈ ਲਓ ਸੂਟ। ਸੂਟ ਦੀਦੀ, ਸੂਟ ਲੈ, ਹੱਥ ਦੀ ਕਢਾਈਆਂ ਵਾਲੇ।
ਪੈਦਲ ਹੀ?
ਪੈਦਲ ਹੀ, ਮੈਂ ਪਿੰਡ 'ਚ ਨਾ ਪਹਿਲੀ ਵਾਰੀ ਆਈ ਹਾਂ। ਬੱਸ ਵਾਲਾ ਇੱਥੇ ਹੀ ਰੋਕ ਗਿਆ, ਕਹਿੰਦਾ ਇੱਥੇ ਦੇ ਸੂਟ ਲੈਂਦੇ ਆ। ਮੈਂ ਤੇ ਪਹਿਲੀ ਵਾਰੀ ਆਈ ਹਾਂ, ਮੈਨੂੰ ਤੇ ਡਰ ਹੀ ਲੱਗਦਾ, ਪਤਾ ਨਹੀਂ ਕਿਸੇ ਨੇ ਖਰੀਦਣੇ ਵੀ ਕਿ ਨਹੀਂ ਖਰੀਦਣੇ।
ਨਹੀਂ, ਪਿੰਡਾਂ 'ਚ ਬੜੀ ਵਿਕਰੀ ਹੁੰਦੀ ਜੇ, ਕਿਉਂਕਿ ਲੋਕੀ ਕਿਰਾਇਆ ਖਰਚਣ ਦੇ
ਮੈਂ ਸ਼ਹਿਰਾਂ ਵੱਲ ਹੀ ਜਾਂਦੀ ਹਾਂ, ਸ਼ਹਿਰਾਂ ਵੱਲ ਹੀ ਵੇਚਦੀ ਹਾਂ। ਉੱਥੇ ਤੇ ਤੁਹਾਨੂੰ ਪਤਾ ਹੀ ਆ ਫਿਰ ਕੀ ਕਹੀਏ। ਆਹ ਵੇਖੋ ਕਿੰਨਾ ਸੋਹਣਾ ਸੂਟ।
ਵਾਓ, ਕਲਰ ਕਿੰਨਾ ਸੋਹਣਾ ਹੈ।
ਸੂਟ ਇੱਕ ਤੋਂ ਇੱਕ ਰੇਟ 1050।
ਕੀ ਰੇਟ ਜੇ ਇਹਦਾ? 1050।
ਬਾਜ਼ਾਰ ਨਾਲੋਂ ਸਸਤੇ ਮਿਲਣਗੇ ਤੁਹਾਨੂੰ। ਫਿਰ ਨਾ ਤੁਹਾਡਾ ਕੋਈ ਗੱਡੀ ਦਾ ਪੈਟਰੋਲ ਲੱਗੇਗਾ, ਨਾ ਰਿਕਸ਼ੇ ਦਾ ਕਿਰਾਇਆ ਲੱਗੇਗਾ, ਘਰ ਬੈਠੇ ਤੁਹਾਨੂੰ ਸੂਟ ਮਿਲਦੇ ਪਏ ਆ। ਇਹੋ ਜਿਹੀ ਮੌਜ ਨਹੀਂ ਮਿਲਣੀ।
ਕਲਰ ਵੀ ਸੋਹਣਾ।
ਆਹ ਵੇਖੋ ਮੈਡਮ ਜੀ, ਤੁਸੀਂ ਤੇ ਵੈਸੇ ਹੀ ਅੰਗਰੇਜ਼ ਹੋ, ਗੋਰੇ ਚਿੱਟੇ, ਤੇ ਤੁਹਾਨੂੰ ਜਚਣਾ ਹੋਰ ਕੀ।
ਬੜਾ ਸੋਹਣਾ ਹੈ। ਇਹਦਾ ਕੀ ਪ੍ਰਾਈਸ ਹੈ?
ਇਹਦਾ 1200।
1200।
ਆਹ ਵੇਖੋ ਰੰਗ, ਆਹ ਵੇਖੋ, ਤੁਹਾਡੇ ਤੇ ਕਿੰਨਾ ਜਚਣਾ ਸੂਟ, ਪਤਾ ਕਿੰਨਾ ਸੋਹਣਾ ਲੱਗਣਾ, ਰੰਗ ਵੀ ਬੜਾ ਸੋਹਣਾ।
ਇਹਦਾ ਕੀ ਰੇਟ ਜੇ?
ਇਹਦਾ ਪਸੰਦ ਆ ਤੁਹਾਨੂੰ?
ਹਾਂ।
ਹਾਂ, ਇਹਦਾ ਨਾ 1500।
ਚੱਲ 1500 ਦਾ ਹੋ ਗਿਆ, ਆਹ ਵੀ ਕਰ ਦੋ।
ਹੋਰ ਹੋਰ ਰੰਗ ਵੇਖੋ ਕਿੰਨੇ ਸੋਹਣੇ, ਖਿੜੇ ਖਿੜੇ ਰੰਗ ਆ।
ਨਾਲ ਆਹ ਵੀ ਕਰ ਦੋ।
ਜਿਵੇਂ ਤੁਸੀਂ ਖਿੜੇ ਖਿੜੇ ਹੋ ਨਾ, ਰੰਗ ਵੀ ਖਿੜੇ ਖਿੜੇ ਆ।
ਨਹੀਂ, ਮੈਨੂੰ ਆਹ ਕਲਰ ਨਹੀਂ ਪਸੰਦ।
ਚਲੋ ਦੱਸੋ ਫਿਰ ਕਿਹੜੇ ਕਿਹੜੇ ਕਰਨੇ?
ਇੱਕ ਮਜੰਟਾ ਕਰ ਦੋ, ਇੱਕ ਗ੍ਰੀਨ, ਇੱਕ ਆਹ ਮੈਰੂਨ, ਤਿੰਨ ਹੋ ਗਏ ਨਾ?
ਹਾਏ, ਅੱਜ ਤੇ ਮੇਰੀ ਬੜੀ ਵਧੀਆ ਦਿਹਾੜੀ ਲੱਗ ਜਾਣੀ। ਕਿਹੜੇ ਦੀਦੀ?
ਤਿੰਨ ਹੋ ਗਏ ਨਾ, ਤਿੰਨੋਂ ਕਲਰ ਸੋਹਣੇ।
ਹਾਂ ਹਾਂ, ਇੱਕ ਮਜੰਟਾ ਕਰ ਦਾਂ, ਇੱਕ ਦਿਓ ਮੈਂ ਪੈਕ ਕਰ ਦੇਵਾਂ।
ਤੇ ਇੱਕ ਅੱਧਾ ਹੋਰ ਦਿਖਾ ਦਿਓ ਨਾ।
ਅੱਛਾ, ਵੇਖ ਲਓ ਮੈਡਮ ਜੀ, ਤੁਹਾਡੇ ਵਾਸਤੇ ਹੀ ਆਏ ਆਪਾਂ, ਵੇਚਣ ਵਾਸਤੇ ਹੀ ਆਏ, ਘਰ ਥੋੜੀ ਲੈ ਕੇ ਜਾਣੇ ਆਪਾਂ।
ਦਿਖਾ ਦਿਓ ਇੱਕ ਅੱਧਾ ਹੋਰ।
ਆਹ ਕਾਟਨ ਦਾ।
ਹੈਗੇ ਨਾ ਇੱਕ ਤੋਂ ਇੱਕ ਚੜ੍ਹ ਕੇ ਸੂਟ। ਐਨਾ ਭਾਵੇਂ ਤੁਸੀਂ ਖੁੱਲਾ ਪਲਾਜ਼ੋ ਸਵਾਓ, ਭਾਵੇਂ ਸਲਵਾਰ ਸਵਾਓ।
ਠੀਕ ਆ।
ਭਾਵੇਂ ਪੈਂਟ ਕੱਟ ਪਜਾਮਾ ਸਵਾਓ। ਇਹ ਚੌੜੇ ਪੌਂਚੇ ਵਾਲੀ ਸਲਵਾਰ ਨਾਲ ਪਤਾ ਕਿੰਨਾ ਜਚਣਾ ਐ? ਸਟ੍ਰੇਟ ਸਲਵਾਰ ਨਾਲ ਬੜਾ ਸੋਹਣਾ।
ਇਹ ਕੀ ਪ੍ਰਾਈਸ
ਇਹ ਪਿਓਰ ਦੀ ਚੁੰਨੀ ਵਾਲਾ, 1200 ਦਾ।
1200?
ਹਾਂਜੀ।
ਚੱਲ ਇੱਕ ਇਹ ਕਰ ਦੋ, ਆਹ ਰੱਖ ਲਓ, ਆਹ ਨਹੀਂ, ਆਹ ਇੱਕ ਆਹ ਕਰ ਦੋ। ਕਿੰਨੇ ਹੋ ਗਏ? ਚਾਰ ਹੋ ਗਏ ਨਾ?
ਇੱਕ, ਦੋ, ਤਿੰਨ, ਚਾਰ।
ਚਾਰ।
ਇਹਦੇ 1200 ਹੋ ਗਏ, ਉਹਦੇ 1500, 2700, 2700 ਤੇ 1050, 2700, 3750 ਤੇ 700। ਚਲੋ ਜੋ ਵੀ, ਮੈਂ 4000 ਰੁਪਏ ਦਾ ਤੁਹਾਡਾ ਬਿੱਲ ਬਣਾ ਤਾ, 4000 ਰੁਪਏ ਦਾ। ਤੁਹਾਨੂੰ ਲੈਸ ਦੇ ਤੀ ਮੈਂ, 200-300 ਘਟਾ ਕੇ ਹੀ 4000 ਦਾ ਬਿੱਲ ਬਣਾਇਆ। ਹਾਂਜੀ।
4000 ਦਾ ਬਿੱਲ ਬਣਾਇਆ?
ਹਾਂਜੀ, 4000।
4000। ਤੇ ਮੈਂ ਪੈਸੇ ਲੈ ਆਵਾਂ?
ਹਾਂਜੀ, ਲੈ ਆਓ ਪੈਸੇ।
ਮੈਂ ਪੈਸੇ ਲੈ ਕੇ ਆਈ। ਇਹਨਾਂ ਨੂੰ ਪੈਕ ਕਰੋ।
ਠੀਕ ਹੈ।
4000 ਦਾ ਬਿੱਲ ਬਣਾ ਤਾ। ਐਂ ਕਰਦੀ, ਇਹਨੂੰ ਕੱਲਾ 500 ਰੁਪਇਆ ਦਿੰਨੀ ਆਂ। 500 ਠੀਕ ਹੈ, ਕੋਈ ਨਹੀਂ, 500 ਲਿਆ ਕੇ ਦਿੰਨੀ ਆਂ।
ਅੱਜ ਤੇ ਨਾ ਮੇਰੀ ਦਿਹਾੜੀ ਵਧੀਆ ਲੱਗ ਗਈ ਹੈ।
500 ਚ ਮੰਨ ਜਾਊਗੀ? 500 ਐਡਵਾਂਸ ਦੇਣਾ ਇਹਨੂੰ। ਮੈਡਮ ਜੀ।
ਹਾਂਜੀ ਦੀਦੀ, ਸੂਟ ਤੁਹਾਡੇ ਪੈਕ ਕਰਨ ਲੱਗੀ, ਲਓ ਫੜੋ ਤੁਸੀਂ।
ਕੀਤੇ ਨਹੀਂ ਹਲੇ।
ਹਾਂਜੀ।
ਆਹ ਲਓ 500 ਰੁਪਇਆ।
500 ਕਿਸ ਹਿਸਾਬ ਨਾਲ ਦਿੰਦੇ ਪਏ ਓ? ਸੂਟ ਤੁਹਾਡੇ ਚਾਰ ਸੂਟ ਹੈ।
500 ਐਡਵਾਂਸ ਲੈ ਲਓ ਨਾ, ਬਾਕੀ ਕਿਸ਼ਤਾਂ ਨਾਲ ਦੇਣੇ ਮੈਂ।
ਮੈਡਮ ਜੀ, ਕਿਸ਼ਤਾਂ ਤੇ ਮੈਂ ਕਿੱਥੇ ਆਵਾਂਗੀ? 3500 ਰੁਪਏ ਦਾ ਮੈਂ ਕਾਹਦਾ ਉਧਾਰ? ਨਾ ਤੁਹਾਡੀ ਜਾਣ ਪਛਾਣ, ਨਾ ਮੇਰੀ ਜਾਣ ਪਛਾਣ, ਨਾ ਕੋਈ
ਸਾਡਾ ਘਰ ਇੱਥੇ ਆ, ਅਸੀਂ ਕਿਤੇ ਭੱਜ ਚੱਲੇ ਆਂ?
ਘਰ ਭਾਵੇਂ ਤੁਹਾਡਾ ਇੱਥੇ ਹੀ ਹੈ, ਪਤਾ ਤੁਹਾਡੀ ਕੋਠੀ ਬਣੀ ਹੈ, ਪਰ ਮੈਂ ਇੰਜ ਥੋੜੀ ਉਧਾਰ ਦੇ ਸਕਦੀ ਹਾਂ।
ਮਨਜ਼ੂਰ ਆ, ਦੇ ਦੇ, ਨਹੀਂ ਤੇ ਸਾਈਕਲ ਤੇ ਆਉਂਦਾ ਭਾਈ, ਉਹਦੇ ਨਾਲ ਸਾਡਾ ਉਧਾਰ ਸੁਧਾਰ ਲੱਗਾ ਵਾ, ਉਹ ਕਿਸ਼ਤਾਂ ਤੇ ਦੇ ਜਾਂਦਾ ਸੂਟ।
ਆਂਦੇ ਆ, ਉਹ ਕਮਾਈਆਂ ਵੀ ਬਥੇਰੀਆਂ ਕਰਦੇ ਆ। ਮੈਂ ਕਮਾਈ ਨਹੀਂ ਕੋਈ ਕੀਤੀ, ਮੈਂ ਤੁਹਾਨੂੰ ਬਾਜ਼ਾਰ ਦੇ ਰੇਟ ਨਾਲੋਂ ਸਸਤੇ ਸੂਟ ਦਿੱਤੇ ਆ, ਉਹ ਵੀ ਫਿਰ ਫਿਰ ਕੇ ਗਲੀਆਂ ਵਿੱਚ ਤੁਹਾਨੂੰ ਘਰ ਬੈਠੇ ਸੂਟ ਦਿੱਤੇ ਆ, ਤੇ ਤੁਸੀਂ ਇੰਜ ਕਰਦੇ ਪਏ ਹੋ। ਮੈਨੂੰ ਤੁਸੀਂ ਪਹਿਲੇ ਕਹਿ ਦਿੰਦੇ ਨਾ ਤੁਸੀਂ ਕਿਸ਼ਤਾਂ ਤੇ ਲੈਣੇ, ਤੇ ਮੈਂ ਖੋਲਦੀ ਨਾ। ਕਿੰਨਾ ਖਲੇਰਾ ਤੁਸੀਂ ਮੇਰਾ ਪਾ ਤਾ। ਵੇਖੋ, ਕੋਈ ਗਰੀਬ ਘਰੋਂ ਆਂਦਾ, ਤੁਸੀਂ ਪਹਿਲੇ ਸੂਟ ਸਾਰੇ ਕਢਵਾ ਲਏ।
ਸਾਨੂੰ ਦਿਖਾਓਗੇ ਤੇ ਲਵਾਂਗੇ। ਤੇ ਤੁਸੀਂ ਬੰਦ ਬੈਗ 'ਚ ਕਿਸ ਤਰ੍ਹਾਂ ਪਤਾ ਲੱਗੂ ਸਾਨੂੰ ਕੀ ਪਾਇਆ, ਕਿਸ ਤਰ੍ਹਾਂ ਦਾ ਕਲਰ ਆ, ਕੱਪੜਾ ਕੀ, ਵੇਖ ਕੇ ਲੈਣਾ ਐ।
ਤੇ ਤੁਸੀਂ ਪਹਿਲੇ ਕਹਿ ਦਿੰਦੇ ਨਾ ਮੈਂ ਕਿਸ਼ਤਾਂ ਤੇ ਲੈਣੇ ਆ, ਮੈਂ ਕਿਸ਼ਤਾਂ ਤੇ
ਲੈਣੇ ਲੈ ਲਓ, ਨਹੀਂ ਲੈਣੇ ਤੇ ਆਪਣੇ ਸਮਾਨ ਪੈਕ ਕਰ ਲਾ।
ਨਹੀਂ ਭੈਣੇ, ਮੈਂ ਨਾ ਉਧਾਰ ਨਹੀਂ ਵੇਚਦੀ। ਮੈਂ ਥੋੜਾ ਕਮਾ ਲਾਂਗੀ, ਪਰ ਥੋੜਾ ਖਾਧਾ ਚੰਗਾ, ਰੋਜ਼ ਰੋਜ਼ ਕਮਾਈ।
ਹਾਂ, ਇੱਥੇ ਆਉਂਦਾ ਸਾਈਕਲ ਵਾਲਾ, ਉਹਦੇ ਕੋਲ।
ਤੇਰੀ ਮਰਜ਼ੀ ਭੈਣੇ।
ਸਾਡਾ ਉਹਦੇ ਕੋਲ ਉਧਾਰ ਸੁਧਾਰ ਚੱਲਦਾ ਵਾ, ਉਹ ਤੇਰੇ ਵਰਗੂ ਥੋੜੀ ਆ।
ਉਹ ਕਮਾਈਆਂ ਕਰਦੇ ਆ ਮੋਟੀਆਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜਾਣ ਪੈਸੇ ਥੋੜੇ ਬਹੁਤੇ।
ਆਪਾਂ ਵਿਚਾਰਿਆਂ ਨੇ ਕਮਾਣਾ ਕੀ ਤੇ ਖਾਣਾ ਕੀ?
ਹੁਣ ਤੁਹਾਡੇ ਕਹਿਣ ਦਾ ਮਤਲਬ ਕੀ, ਅਸੀਂ ਪੈਸੇ ਮਾਰ ਲੈਂਦੇ ਉਹਨਾਂ ਦੇ?
ਮਾਰਨ ਦੀ ਨਹੀਂ ਗੱਲ, ਪੈਸੇ ਉਹ ਆਂਦੇ ਆ।
ਡੁੱਬਣ ਦਾ ਕੀ ਮਤਲਬ ਹੋਇਆ ਤੇਰਾ?
ਚਲੋ ਤੁਸੀਂ ਗੁੱਸਾ ਨਾ ਕਰੋ, ਮੈਂ ਲੜਨ ਨਹੀਂ ਆਈ, ਮੈਂ ਨਵੀਂ ਆਈ ਤੁਹਾਡੇ ਮਹੱਲੇ 'ਚ।
ਨਵੀਂ ਆਈ, ਨਵੀਂ ਆਈ, ਫਿਰ ਵਿਹਾਰ ਬਣਾਓ ਨਾ।
ਵਿਹਾਰ ਕੀ
ਤਾਂ ਹੀ ਤੁਹਾਡੇ ਸੂਟ ਵਿਕਣੇ, ਨਹੀਂ ਤੇ ਚੁੱਕ ਕੇ ਮੋਢਿਆਂ ਤੇ ਤੁਰੇ ਫਿਰੋ।
ਵਿਹਾਰ ਤੁਸੀਂ ਪਹਿਲੀ ਵਾਰੀ ਮੇਰੇ ਕੋਲ ਨਗਦ ਲਓ ਨਾ, ਫੇਰ ਮੈਨੂੰ ਵੀ ਪਤਾ ਲੱਗੇ ਕਿ ਗਾਹਕ ਚੰਗਾ ਹੈਗਾ ਵਾ।
ਹੁਣ ਮੈਨੂੰ ਸੁਪਨਾ ਆਉਣਾ ਸੀ ਕਿ ਤੁਸੀਂ ਆਉਣਾ ਵਾ।
ਤੇ ਚਲੋ ਅਗਲੀ ਵਾਰੀ ਉਧਾਰ ਵੇਖ ਲਵਾਂਗੇ, ਹੁਣ ਤੁਸੀਂ ਮੈਨੂੰ 4000 ਪੂਰਾ ਵਟਾਓ ਨਾ।
ਮੈਂ ਪੈਸੇ ਲੈ ਕੇ ਰੱਖ ਲੈਂਦੀ। ਨਹੀਂ, 500 ਲੈਣਾ ਤੇ ਲੈ ਲਾ, ਬਸ ਮੇਰੇ ਕੋਲ ਇੰਨੇ ਹੀ ਆ।
500 ਐਡਵਾਂਸ ਤੇ ਥੋੜੀ ਗੱਲਾਂ ਬਣਦੀਆਂ, ਇੰਜ ਥੋੜੀ ਸੂਟ ਵਿਕਦੇ ਆ।
ਕਰ ਲਓ ਪੈਕ ਫਿਰ।
ਮੈਂ ਹੁਣ ਦੂਜੀ ਜਗ੍ਹਾ ਵੇਚ ਜਾਂਦੀ ਆ, ਮੇਰੇ ਤੇ ਵਿਕ ਹੀ ਜਾਣੇ, ਮੈਂ ਘਰ ਥੋੜੀ ਰੱਖਣੇ ਆ, ਮੇਰੇ ਇੰਨੇ ਵਧੀਆ ਸੂਟ ਹੈਗੇ ਆ। ਤੁਸੀਂ ਇੱਕ ਲੈਣਾ, ਇੱਕ ਲੈ ਲਓ, 1000 ਰੁਪਏ ਵਾਲਾ ਲੈ ਲਓ, ਬਹੁਤੀ ਗੱਲ ਹੈ ਤੇ ਇੱਕ ਖਰੀਦਣਾ ਖਰੀਦ ਲਓ, ਤੁਹਾਡੀ ਮਰਜ਼ੀ।
ਇੱਕ ਨਹੀਂ ਮੈਂ ਲੈਣੇ, ਚਾਰੇ ਲੈਣੇ, ਨਹੀਂ ਤੇ ਇੱਕੇ ਵੀ ਨਹੀਂ ਲੈਣਾ।
ਚਲੋ ਭੈਣ, ਤੁਹਾਡੀ
ਪੈਕ ਕਰ ਲਓ ਤੁਸੀਂ। ਹਾਂ।
ਕਿੰਨੇ ਸੂਟ ਖੁਲਵਾ ਲਏ ਮੇਰੇ ਉਹ ਜਨਾਨੀ। ਬੰਦਾ ਇੱਕ ਸੂਟ ਹੀ ਲੈ ਲੈਂਦਾ। ਕਹਿੰਦੀ ਉਧਾਰ ਦੇ ਯਾਰ, ਉਧਾਰ ਦੇ ਕੇ ਮੈਂ ਮੁੜ ਕੇ ਫਸਣਾ। ਮੈਨੂੰ ਕੀ ਪਤਾ ਇਹ ਮਹੱਲੇ ਵਾਲੇ ਕਿਹੋ ਜਿਹੇ ਹੈਗੇ, ਖਰੀਦਣ, ਖਰੀਦ ਕੇ ਮੁੜ ਕੇ ਪੈਸੇ ਹੀ ਨਾ ਦਵੇ। ਮੇਰੀ ਕਿਹੜੀ ਜਾਣ ਪਛਾਣ ਹੈਗੀ ਆ? ਮੈਨੂੰ ਤੇ ਘਾਟਾ ਪੈ ਜਾਣਾ ਸੀ। ਚੰਗਾ ਕੀਤਾ ਮੈਂ ਉਧਾਰ ਨਹੀਂ ਦਿੱਤਾ, ਇੱਕ ਸੂਟ ਹੀ ਖਰੀਦ ਲੈਂਦੀ, ਮੈਨੂੰ ਵੀ ਕੋਈ ਆਸ ਹੁੰਦੀ। ਮੈਂ ਤੇ ਸੋਚਿਆ ਚੱਲ 4000 ਰੁਪਏ ਨਾ ਵੱਟੇ ਜਾਣਾ, ਤਾਂ ਹੀ ਮੇਰਾ ਦਿਨ ਵਧੀਆ ਲੰਘ ਜਾਏ, ਮੇਰੇ ਨਾ ਬੱਚਿਆਂ ਦੀ ਫੀਸ ਤਾਰੀ ਜਾਊਗੀ। ਹੁਣ ਮੈਨੂੰ ਤਾਂ ਕੁਛ ਨਜ਼ਰ ਨਹੀਂ ਆਉਂਦਾ, ਗਲੀ ਮਹੱਲੇ ਵਾਲੇ ਪਤਾ ਨਹੀਂ ਕਿੰਜ ਦੇ ਆ। ਤੁਰਦੀ ਆਂ ਅੱਗੇ, ਕੋਈ ਨਾ ਕੋਈ ਟੱਕਰ ਜੇ ਕੋਈ ਚੰਗਾ ਬੰਦਾ। ਸੂਟ ਲੈ ਲਓ ਸੂਟ, ਡਿਜ਼ਾਈਨਰ ਸੂਟ, ਸੂਟ ਲੈ ਲਓ ਸੂਟ, ਘੱਟ ਰੇਟ ਤੇ ਕਢਾਈਆਂ ਵਾਲੇ ਸੂਟ, ਬਾਜ਼ਾਰ ਨਾਲੋਂ ਸਸਤੇ ਸੂਟ। ਭੈਣ ਜੀ, ਸੂਟ ਲੈਣੇ ਆ? ਕੋਈ ਆਵਾਜ਼ ਹੀ ਨਹੀਂ ਸੁਣਦਾ। ਸੂਟ ਲੈ ਲਓ ਸੂਟ, ਘੱਟ ਰੇਟ ਤੇ। ਭੈਣ ਜੀ, ਕੋਈ ਸੂਟ ਲੈਣਾ ਵੇ?
ਹੈਂ?
ਸੂਟ ਲੈਣਾ ਆਂਟੀ ਜੀ?
ਹਾਂ, ਸੂਟ ਚੰਗੇ ਹੈਗੇ ਨੇ, ਵਧੀਆ ਸੂਟ ਹੈ।
ਵਧੀਆ ਸੂਟ ਹੈ।
ਅੱਛਾ।
ਮੈਂ ਤੇ ਫਿਰ ਫਿਰ ਕੇ ਥੱਕ ਗਈ ਤੁਹਾਡੇ ਗਲੀ ਮਹੱਲੇ 'ਚ। ਹਾਂ। ਤੁਸੀਂ ਲੈਣੇ ਨਾ, ਫੇਰ ਹੀ ਖੁਲਵਾਣਾ ਸੂਟ।
ਆ ਪਹਿਲਾਂ ਮੇਰੀ ਗੱਲ ਸੁਣ, ਅੱਗੇ ਇੱਕ ਵਾਰੀ ਭਾਈ ਇਸੇ ਤਰ੍ਹਾਂ ਹੀ ਆਇਆ ਸੀ ਉਹ।
ਅੱਛਾ।
ਦੇਣ ਵਾਸਤੇ। ਤੇ ਉਹਦੇ ਸੂਟ ਕਿਸੇ ਕੰਮ ਦੇ ਨਹੀਂ ਸੀ ਉਹ ਨਿਕਲੇ। ਐਡੇ ਨਿਕੰਮੇ ਸੂਟ ਸਾਨੂੰ ਦੇ ਗਿਆ ਤੇ ਪੈਸੇ ਸਾਡੇ ਕੋਲ ਪੂਰੇ ਲੈ ਗਿਆ।
ਉਹ ਤੇ ਤਾਂ ਹੀ ਤੇ ਮੈਂ ਕਹਿੰਦੀ ਆ, ਮੈਂ ਵਧੀਆ ਕੱਪੜਾ ਵੇਚਦੀ ਆ, ਸਾਡਾ ਕੱਪੜਾ ਬਹੁਤ ਵਧੀਆ ਹੁੰਦਾ ਵਾ।
ਹਾਂ।
ਤੁਸੀਂ, ਮੈਂ ਸਾਰੇ ਥੋੜੀ ਗਲੀ 'ਚ ਵੇਚਣ ਵਾਲੇ ਮਾੜੇ ਹੁੰਦੇ ਆ, ਮੈਂ ਵਧੀਆ ਹੀ ਵੇਚਦੀ ਆ।
ਅੱਛਾ, ਤੇਰੇ ਕੋਲ ਵਧੀਆ ਸੂਟ ਹੈਗੇ ਨੇ?
ਹਾਂ, ਵਧੀਆ। ਅੱਗੇ ਪਿਛਲੀ ਗਲੀ 'ਚ।
ਕਿੰਨੇ ਰੇਟ ਤੇ ਹੈਗੇ ਨੇ? ਕਿੰਨੇ
ਰੇਟ? 1500।
ਅੱਛਾ।
1050।
ਹਾਂ।
ਮਹਿੰਗੀ? 2000।
ਹਾਏ ਹਾਏ, ਤੂੰ ਤੇ ਰੇਟ ਹੀ ਬੜੀ ਦੱਸਣ ਡਈ ਆ। ਤੇ ਮੈਂ ਕੀ ਖਲਵਾ ਕੇ ਫਿਰ ਕਰਾਂ ਤੇਰੇ ਕੋਲ ਸੂਟ? ਤੇਰੇ ਸੂਟ ਹੀ ਮਹਿੰਗੇ।
ਕਢਾਈਆਂ ਵਾਲੇ ਹੈਗੇ ਆ।
ਹਾਂ, ਤੇ ਕੱਲ ਕਢਾਈਆਂ ਵਾਲੇ ਠੀਕ, ਕਢਾਈਆਂ ਵਾਲੇ ਦੇ 500 ਰੁਪਏ ਦੇ ਆਮ ਸੂਟ।
500 ਰੁਪਏ ਚ?
ਹਾਂ, 500 ਰੁਪਏ ਚ ਸੂਟ ਵਾਧੂ।
ਆਂਟੀ ਜੀ, ਕਢਾਈਆਂ ਵਾਲੇ ਨਹੀਂ ਮਿਲਦੇ, ਉਹ ਚਾਲੂ ਕਢਾਈਆਂ ਵਾਲੇ।
ਉਹ ਐਵੇਂ ਚਾਲੂ ਕਢਾਈਆਂ ਵਾਲੇ ਨੇ।
ਇਹ ਵਧੀਆ ਆਪ ਕਰਵਾਈਆਂ ਕਢਾਈਆਂ।
ਅੱਛਾ, ਆਪ ਕਰਾਈਆਂ ਕਢਾਈਆਂ।
ਹਾਂਜੀ।
ਹਾਂ, ਨਹੀਂ ਫਿਰ ਮੈਨੂੰ ਨਹੀਂ ਫਿਰ ਇਸ ਤਰ੍ਹਾਂ ਵਾਰਾ ਖਾਣੇ, ਜੇ ਤੇ 500 ਚ ਦੇਣਾ ਈ।
500 ਦੀ ਤੇ ਖਰੀਦ ਵੀ ਨਹੀਂ ਹੋਈ।
ਹਾਂ। 500 ਦੇ ਦੇਣਾ ਹੈ, ਤੇ ਫਿਰ ਤੇ ਮੈਂ ਤੇਰਾ ਬੈਗ ਖੁਲਵਾਵਾਂ।
ਇੰਨੀਆਂ ਕਮਾਈਆਂ ਥੋੜੀ ਹੁੰਦੀਆਂ ਨੇ। ਮੇਰਾ ਤੁਹਾਡਾ ਮਤਲਬ ਮੈਂ 550 ਰੁਪਇਆ ਸੂਟ 'ਚ ਬਚਾ ਲੈਣਾ, ਇੱਕ ਇੱਕ ਸੂਟ 'ਚ ਮੈਂ ਇੰਨੇ ਪੈਸੇ ਬਚਾ ਲੈਣੇ?
ਧੀਏ, ਬਚ ਜਾਂਦੇ ਨੇ ਜਿਹੜੇ ਕੱਪੜੇ ਫੇਰੀ ਵਾਲੇ ਹੁੰਦੇ ਨਾ, ਮੈਂ ਦੱਸਾਂ, ਉਹ ਬੜੀਆਂ ਕਮਾਈਆਂ ਕਰਦੇ ਈ।
ਜੇ ਫੇਰੀ ਵਾਲੇ ਬਚਾਣ ਲੱਗਦੇ ਤੇ ਉਹਨਾਂ ਦੇ ਪੈਰਾਂ 'ਚ ਨਾ ਕੈਂਚੀ ਚੱਪਲਾਂ ਨਾ ਹੋਣ।
ਹਾਂ।
ਆ ਤੇ ਉਹ ਜਾਣ ਕੇ ਕੈਂਚੀ ਚੱਪਲ ਪਾ ਕੇ ਆਂਦੇ ਨੇ, ਸਾਨੂੰ ਨਹੀਂ ਭਲਾ ਪਤਾ।
ਤੁਸੀਂ ਆਂਟੀ ਜੀ ਮੇਰਾ ਨਾ ਟਾਈਮ ਨਾ ਖਰਾਬ ਕਰੋ, ਅੱਜ ਥੋੜਾ ਮਨ ਮੇਰਾ ਉਦਾਸ ਹੈਗਾ।
ਆ
ਅੱਗੇ ਮੈਂ ਪਿਛਲੀ ਗਲੀ ਤੁਹਾਡੀ, ਉਹਨੇ ਮੇਰੇ ਨਾ ਸਾਰੇ ਸੂਟ ਖੁਲਵਾ ਲਏ ਤੇ ਉਹ ਤੇ ਕਹਿੰਦੀ ਭਾਈ ਆਂਦਾ ਬੜੇ ਚੰਗੇ ਸੂਟ ਵੇਚਦਾ ਵਾ, ਘੱਟ ਰੇਟ ਤੇ ਵੇਚਦਾ ਵਾ, ਕਿਸ਼ਤਾਂ ਤੇ ਵੇਚਦਾ।
ਹਾਂ ਅੱਛਾ ਹਾਂ ਆ ਤੇ ਮੈਂ ਵੀ ਤੇ ਉਹਨਾਂ ਕੋਲ ਲੈਂਦੀ ਆ।
ਤੁਹਾਡੀ ਗਲੀ 'ਚ ਲੱਗਦਾ ਏਕਾ ਹੀ ਹੈਗਾ ਸਾਰਿਆਂ ਦਾ।
ਆ
ਮੈਂ ਤੇ ਗਲਤੀ ਹੋ ਗਈ ਆ, ਮਹੱਲੇ ਆ ਗਈ ਆ।
ਹਾਂ
ਤੁਸੀਂ ਲੈਣੇ ਆ ਤੇ ਗੱਲ ਕਰੋ, 500 ਦਾ ਕੋਈ ਵੀ ਨਹੀਂ ਵਿਕਦਾ ਪਿਆ।
ਨਹੀਂ ਤੇ ਫਿਰ ਤੂੰ ਰਹਿਣ ਦੇ, ਫਿਰ ਮੈਂ ਨਹੀਂ ਲੈਣੇ, ਰਹਿਣ ਦੇ।
ਵੇਖ ਲਓ ਇੱਕ ਅੱਧਾ ਤੁਹਾਨੂੰ ਭਾਵੇਂ ਪਸੰਦ, ਤੁਸੀਂ ਬਿਨਾਂ ਵੇਖੇ ਹੀ ਕਹੀ ਜਾਂਦੇ।
ਆ ਨਹੀਂ ਧੀਏ, ਫਿਰ ਤੇਰਾ ਰੇਟ ਹੀ ਬੜਾ, ਮੈਂ ਤਾਂ ਸੁਣ ਕੇ ਰੇਟ ਡਰਦੀ ਜਾਂਦੀ ਪੈਂਦੀ ਆ ਤੇ।
ਚਲੋ ਤੁਹਾਡੀ ਮਰਜ਼ੀ, ਗੱਲ ਹੀ ਨਹੀਂ ਬਣਨੀ।
ਹਾਂ ਚੱਲ ਠੀਕ ਹੈ। ਹਾਂ।
ਸੂਟ ਲੈ ਲਓ ਸੂਟ, ਸੂਟ ਲੈ ਲਓ ਸੂਟ, ਕਢਾਈਆਂ ਵਾਲੇ ਸੂਟ, ਡਿਜ਼ਾਈਨਰ ਸੂਟ, ਬਾਜ਼ਾਰ ਨਾਲੋਂ ਸਸਤੇ।
ਭਤੀਜੇ ਦਾ ਵਿਆਹ ਆ, ਸੂਟਾਂ ਦੀ ਲੋੜ ਹੈਗੀ। ਉਹਨਾਂ ਨੂੰ ਆਵਾਜ਼ ਮਾਰ ਹੀ ਲੈਣੀ। ਗੁੜੀਆ, ਦੇ ਜਾ ਸੂਟ,
ਹਾਂਜੀ ਆਂਟੀ ਜੀ, ਸੂਟ ਤੁਹਾਨੂੰ ਚਾਹੀਦੇ?
ਦੇ ਜਾ। ਹਾਂਜੀ, ਚਾਹੀਦੇ। ਚਲੋ
ਅੱਛਾ ਚਲੋ ਮੈਂ ਵਿਖਾ ਦਿੰਦੀ ਆ ਤੁਹਾਨੂੰ, ਤੁਹਾਨੂੰ ਪਸੰਦ ਆਉਣਗੇ ਨਾ ਤੇ ਵੇਖ ਲੈਣਾ।
ਖਾ ਦੋ।
ਸੂਟ ਮੇਰੇ ਵਧੀਆ ਹੈ। ਫਿਰ ਵਿਆਹ ਫੰਕਸ਼ਨ ਵੀ ਹੈ, ਫੰਕਸ਼ਨ ਵਾਸਤੇ ਚਾਹੀਦੇ?
ਹਾਂ, ਭਤੀਜੇ ਦਾ।
ਅੱਛਾ ਤੁਹਾਡੇ ਭਤੀਜੇ ਦਾ ਵਿਆਹ ਹੈ।
ਹਾਂਜੀ।
ਸੂਟ ਬੜੇ ਸੋਹਣੇ ਹੈਗੇ ਮੇਰੇ ਕੋਲ, ਤੁਸੀਂ ਵੇਖੋਗੇ ਨਾ ਤੁਹਾਨੂੰ ਕਿਤੋਂ ਨਹੀਂ ਮਿਲਣੇ। ਤੁਸੀਂ ਬਾਜ਼ਾਰ ਵੀ ਜਾਓਗੇ ਨਾ, ਕਿੰਨੀ ਜਗ੍ਹਾ ਘੁੰਮੋਗੇ ਫਿਰ ਜਾ ਕੇ ਤੁਹਾਨੂੰ ਇਹ ਰੰਗਾਂ ਮੈਚਿੰਗ ਵੀ ਨਹੀਂ ਮਿਲਣੇ। ਤੁਹਾਨੂੰ ਘਰ ਬੈਠੇ ਵੇਖੋ ਸੂਟ ਮਿਲਣ।
ਕਿੰਨੇ ਕਿੰਨੇ ਦਾ ਹੈ?
ਇਹ 1500 ਦਾ। ਆਹ ਵੇਖੋ, ਆਹ ਵੀ ਰੰਗ ਕਿੰਨਾ ਸੋਹਣਾ ਹੈ, ਨਵੀਂ ਵਹੁਟੀ ਨੂੰ ਵੈਸੇ ਹੀ ਬੜਾ ਸੋਹਣਾ। ਉਹ ਨਾ ਪਿਛਲੇ ਕਸਟਮਰ ਨੇ ਇਕੱਠਾ ਕਰਤਾ ਸੂਟ ਨੂੰ, ਤਾਂ ਕਰਕੇ ਇੰਝ ਹੋ ਗਿਆ ਸੂਟ। ਇਹ ਵੇਖੋ, ਇਹ ਵੀ ਸੇਮ ਰੇਟ ਹੈ 1500 ਰੇਟ।
ਇਹ ਕਿੰਨੇ ਦਾ? ਰੇਟ ਹੀ ਬੜਾ ਤੁਹਾਡਾ।
ਕੋਈ ਨਹੀਂ, ਤੁਸੀਂ ਪਸੰਦ ਕਰੋ, ਮੈਂ ਰੇਟ ਕਰ ਲਵਾਂਗੀ। ਤੁਸੀਂ ਵੇਖੋ ਕਿੰਨੇ ਲੈਣੇ ਆ ਤੇ ਫਿਰ ਤਾਂ ਠੀਕ ਹੈ।
ਚਾਰ ਪੰਜ ਦੇ ਦਿਓ।
ਆਹ ਵੀ ਸੂਟ ਵੇਖੋ ਕਿੰਨਾ ਸੋਹਣਾ, ਆਹ ਵੇਖੋ। ਇਹ ਤੁਸੀਂ ਆਪਣੇ ਵਾਸਤੇ ਕਰੋ, ਇਹ ਤੁਹਾਨੂੰ ਬੜਾ ਜਚਣਾ, ਰੰਗ ਬੜਾ ਸੋਹਣਾ।
ਭਤੀਜੇ ਦਾ ਵਿਆਹ ਮੈਂ ਪਾ ਲੈਣਾ।
ਆਹੋ ਵਿਆਹ ਵਿੱਚ ਭਾਵੇਂ ਇਹ ਪਾ ਲੈਣਾ, ਉਂਝ ਹੀ ਗੋਨ ਵਗੈਰਾ 'ਚ ਕੋਟਨ ਦਾ ਵੀ ਹੈ ਨਾ, ਕੰਫਰਟੇਬਲ ਰਹੇਗਾ। ਇਹ ਵੀ ਬੜਾ ਸੋਹਣਾ, ਆਹ ਵੇਖੋ, ਆਹ ਭਾਵੇਂ ਨੂੰਹ ਰਾਣੀ ਨੂੰ ਦੋ, ਕਿੰਨਾ ਸੋਹਣਾ ਰੰਗ ਹੈ। ਚੁੰਨੀ ਵੀ ਪਿਓਰ ਦੀ ਚੁੰਨੀ ਲੱਗੀ ਹੈ ਵੇਖੋ। ਚਲੋ ਕਰਦਾ ਫਿਰ ਪੈਕ ਮੈਂ, ਠੀਕ ਹੈ।
ਕਰ ਦਿਓ ਪੈਕ। ਹਾਂਜੀ, ਕਰ ਦਿਓ।
ਤੇ ਆਹ ਇੱਕ ਹੋ ਗਿਆ, ਇੱਕ ਆਹ ਕਰ ਦਵਾਂ, ਸੋਹਣਾ ਹੈਗਾ ਰੰਗ ਬੜਾ ਸੋਹਣਾ ਹੈਗਾ। ਹੋਰ ਕਿਸੇ ਨੇ ਲੈਣੇ ਆਂਢ ਗੁਆਂਢ?
ਨਹੀਂ, ਆਂਢ ਗੁਆਂਢ ਨੇ ਨਹੀਂ ਲੈਣੇ,
ਅੱਛਾ ਤੁਹਾਡੇ ਮੁਹੱਲੇ ਦੇ ਲੋਕੀ ਪਤਾ ਨਹੀਂ ਕਿੰਜ ਦੇ ਆ।
ਰੁੱਖੇ ਜਿਹੇ ਹੈਗੇ ਉਹ,
ਆਹੋ ਤੁਹਾਡਾ ਸੁਭਾਅ ਬਹੁਤ ਵਧੀਆ ਆਂਟੀ ਜੀ।
ਸਹੀ ਨਹੀਂ ਆ, ਗਲੀ ਮਹੱਲਾ ਗੰਦਾ ਜਿਹਾ ਹੀ।
ਆਹ ਆਹ ਮੈਂ ਨਾ ਵਾਹਵਾ ਜਗ੍ਹਾ ਪਰ ਨਾ ਹਿਸਾਬ ਨਹੀਂ, ਮੈਂ ਸੋਚ ਰਹੀ ਹੁਣ ਅਗਲੀ ਵਾਰੀ ਆਵਾਂ ਨਾ, ਪਰ ਤੁਸੀਂ ਮੇਰੇ ਸੂਟ ਖਰੀਦ ਲਏ ਨਾ, ਮਨ ਨੂੰ ਹੋ ਗਿਆ ਹੌਸਲਾ ਕਿ ਅਗਲੀ ਵਾਰੀ ਵੀ ਮੈਂ ਵੇਚਣ ਆਵਾਂਗੀ ਇੱਥੇ। ਹੁਣ ਤੁਸੀਂ ਫਿਰ ਆਹ ਚਾਰ ਸੂਟ ਮੈਂ ਤੁਹਾਡੇ ਪੈਕ ਕਰ ਦਿੰਦੀ ਹਾਂ ਤੇ ਤੁਹਾਡੇ ਬਣੇ ਆ 15,
ਚੱਲ ਕਰ ਦਿਓ।
ਤੁਹਾਡਾ 6000 ਬਣਿਆ, ਤੁਸੀਂ ਨਾ ਮੈਨੂੰ 5500 ਦੇ ਦਿਓ।
ਮਹਿੰਗੇ ਨੀ ਸੂਟ ਆ ਜ਼ਿਆਦੇ।
ਮਹਿੰਗੇ ਨਹੀਂ ਆਂਟੀ ਜੀ, ਬਾਜ਼ਾਰ ਨਾਲੋਂ ਸਸਤੇ ਹੀ ਆ।
ਬਹੁਤ ਜ਼ਿਆਦੇ ਮਹਿੰਗੇ ਆ ਤੇ।
ਚਲੋ ਜੋ 5000 ਦੇ ਦਿਓ, 5000। ਚਲੋ ਠੀਕ ਹੈ ਫਿਰ, ਹੁਣ ਆਪੇ ਹੀ ਘਟਾ ਫਿਰ ਤੁਸੀਂ
5000 ਵੀ ਜ਼ਿਆਦਾ।
ਦਾਦੀ, ਬਾਜ਼ਾਰ 'ਚ ਤੇ ਇਹ 3000 ਦਾ ਮਿਲਦਾ ਇੱਕ ਸੂਟ।
ਹਾਂ, ਵੇਖ ਲਓ, ਕੁੜੀ ਨੂੰ ਜ਼ਿਆਦਾ ਪਤਾ। ਵੇਖ ਲਓ ਬੱਚੇ ਕਿੰਨੇ ਸਿਆਣੇ ਅੱਜ ਕੱਲ੍ਹ ਦੇ। ਕਹਿੰਦੀ ਮੰਮਾ ਜਾਂਦੀ ਆ ਨਾ ਬਾਜ਼ਾਰ, ਦੱਸ ਬੇਟਾ ਕਿੰਨੇ ਦਾ ਮਿਲਦਾ?
ਹਾਂਜੀ, ਇਹ 3000 ਦਾ ਮਿਲਦਾ ਤੇ ਇਹ 2000 ਦੇ ਮਿਲਦੇ ਆ।
ਹਾਂ, ਮੈਂ ਮਾਰਜਨ ਨਹੀਂ ਰੱਖਿਆ, ਮੈਨੂੰ ਨਾ ਅਸਲ ਵਿੱਚ ਪੈਸਿਆਂ ਦੀ ਲੋੜ ਹੈਗੀ, ਤਾਂ ਮੈਂ ਤੁਹਾਨੂੰ ਸਸਤੇ ਹੀ ਦਿੰਦੀ ਵੀ, ਘਾਟਾ ਹੀ ਪਾਉਂਦੀ ਪਈ ਹਾਂ। ਤੇ ਤੁਸੀਂ 5000 ਰੁਪਇਆ ਮੈਨੂੰ ਦੇ ਦਿਓ, ਬੇਫਿਕਰ ਰਹੋ, ਤੁਹਾਨੂੰ ਕੋਈ ਵੀ ਇਸ ਰੇਟ ਤੇ ਨਹੀਂ ਦੇਗਾ ਚਾਰ ਸੂਟ।
ਚੱਲ ਕਰ ਦੋ, ਦੇ ਦੇ।
ਚਲੋ ਠੀਕ, ਲੈ ਆਓ ਤੁਸੀਂ ਪੈਸੇ ਪਹਿਲਾਂ।
ਲੈ।
ਠੀਕ। ਬਾਬਾ ਜੀ ਨੇ ਮੇਰੇ ਸੂਟ ਵਿਕਵਾ ਤੇ ਚਾਰ ਸੂਟ, ਹੁਣ ਪੈਸੇ ਦੇ ਦੇਵੇ, ਪੈਸੇ ਦੇਣ ਵੇਲੇ ਨਾ ਕਿਚ ਕਿਚ ਨਾ ਕਰੇਗਾ। ਆਇਓ ਆਂਟੀ ਜੀ, ਮੈਂ ਲੇਟ ਹੁੰਦੀ ਪਈ ਆ। ਆ ਗਈ।
ਆ ਲੈ ਧੀਏ 5000 ਰੁਪਈਆ।
ਮਿਹਰਬਾਨੀ ਤੁਹਾਡੀ ਬੜੀ। ਆਹ ਲਓ ਸੂਟ, ਸੂਟ ਬਹੁਤ ਸੋਹਣੇ ਆ, ਬੇਫਿਕਰ ਹੋ ਕੇ ਸਵਾਣਾ, ਚੰਗੀ ਜਗ੍ਹਾ ਸਵਾਣਾ ਸੂਟ ਹੈ।
ਮੈਨੂੰ ਮਹਿੰਗੇ ਨੀ ਪਏ ਆ?
ਨਹੀਂ, ਮਹਿੰਗੇ ਨਹੀਂ ਹੈ। ਮੈਂ ਜਾਵਾਂ ਬੇਟਾ ਸਾਈਡ ਤੋਂ।
ਤੇ ਆਹ ਸੂਟ ਰੱਖ ਲਿਆ ਜੇ ਇੱਕ ਸਾਡਾ।
ਨਹੀਂ, ਆ ਵੇਖੋ।
ਐਵੇਂ ਆਹ ਵਿੱਚ ਵਿੱਚ ਰੋਜ਼।
ਅੱਛਾ, ਉਹ ਸੌਰੀ ਆਂਟੀ ਜੀ। ਚਾਰ ਸੂਟ ਹੈ ਨਾ ਤੁਹਾਡੇ ਕਿਲੋ, ਠੀਕ ਹੈ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਠੀਕ ਹੈ।
ਗਏ ਆ।
ਨਹੀਂ ਦਾਦੀ, ਇਹ ਤੇ 4-4, 5-5 ਹਜ਼ਾਰ ਦੇ ਮਿਲਦੇ ਆ ਸੂਟ। ਆਪਾਂ ਨੂੰ ਤੇ ਸਸਤੇ 'ਚ ਮਿਲ ਗਏ ਆ, 5000 'ਚ ਮਿਲ ਗਏ ਆ।
ਤੇਰੀ ਮਾਂ ਨੇ ਆਣ ਕੇ ਗੁੱਸੇ ਹੋਣਾ ਹੀ।
ਨਹੀਂ ਗੁੱਸੇ ਹੁੰਦੀ ਮੰਮੀ, ਆ 5000 ਦਾ ਉਹ ਕਹਿੰਦੇ ਸੀ ਤੇ ਮੰਮੀ ਫਿਰ ਬਾਜ਼ਾਰ 'ਚੋਂ ਬਾਅਦ 'ਚੋਂ ਆਈ ਗਈ।
ਆਣ ਕੇ ਉਹਨੇ ਬੋਲੂਗੀ ਮੈਨੂੰ।
ਨਹੀਂ ਬੋਲਦੀ ਦਾਦੀ, ਬੜੇ ਸਸਤੇ ਮਿਲੇ 5000 'ਚ ਤੇ ਆਪਾਂ ਹੀ ਲੁੱਟ ਲਿਆ ਉਹਨੂੰ।